ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਮੰਗ ਕੀਤੀ ਸੀਗੀ ਜਦੋਂ ਤਖਤ ਸ੍ਰੀ akal takht sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਕਿ sarbat khalsa ਬੁਲਾਇਆ ਜਾਵੇ, ਪਰ ਇਹ ਮੰਗ ਪੂਰੀ ਨਹੀਂ ਸੀ ਹੋਈ। ਅਸਲ ਦੇ ਵਿੱਚ sarbat khalsa ਹੁੰਦਾ ਕੀ ਹੈ, ਇਹ ਕਦੋਂ ਬੁਲਾਇਆ ਜਾਂਦਾ ਹੈ ਅਤੇ ਇਹਨੂੰ ਬੁਲਾਉਣ ਦੀ ਲੋੜ ਕਦੋਂ ਪੈ ਸਕਦੀ ਹੈ ਤੇ ਹੁਣ ਤੱਕ ਕਿੰਨੀ ਵਾਰ sarbat khalsa ਬੁਲਾਇਆ ਗਿਆ ਹੈ, ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਖਾਸ ਤੌਰ ਤੇ ਸਿੱਖਾਂ ਵਾਸਤੇ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ sarbat khalsa ਹੁੰਦਾ ਕੀ ਹੈ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਅੱਜ ਜਾਣਕਾਰੀ ਦਵਾਂਗੇ sarbat khalsa ਦੇ ਬਾਰੇ। sarbat khalsa ਦਾ ਮਤਲਬ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ। ਸਰਬੱਤ ਦਾ ਮਤਲਬ ਸਾਰੇ, ਇਕੱਤਰਤਾ ਯਾਨੀ ਕਿ ਇੱਕ ਵੱਡਾ ਇਕੱਠ। sarbat khalsa ਦਾ ਮਤਲਬ ਇਹ ਹੋ ਗਿਆ ਕਿ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਪਸ ਦੇ ਵਿੱਚ ਬੇਸ਼ੱਕ ਮਤਭੇਦ ਨੇ ਉਹਨਾਂ ਦੇ, ਭਾਵੇਂ ਆਪਸ ਦੇ ਵਿੱਚੋਂ ਲੜਦੀਆਂ ਰਹਿੰਦੀਆਂ ਨੇ, ਪਰ ਜਦੋਂ ਗੱਲ ਖਾਲਸੇ ਦੀ ਆ ਜਾਵੇ, ਸਿੱਖ ਕੌਮ ਦੀ ਆ ਜਾਵੇ ਜਾਂ ਫਿਰ ਸਿੱਖ ਕੌਮ ਤੇ ਕੋਈ ਐਸੀ ਭੀੜ ਪੈ ਗਈ ਹੈ ਜਿਸ ਉੱਤੇ ਹੁਣ ਵਿਚਾਰ ਚਰਚਾ ਕਰਨੀ ਬੇਹੱਦ ਜ਼ਿਆਦਾ ਜ਼ਰੂਰੀ ਹੋ ਗਈ ਹੈ, ਤਾਂ ਫਿਰ sarbat khalsa ਬੁਲਾਇਆ ਜਾਂਦਾ ਹੈ ਅਤੇ ਉਹ ਸਾਰੀਆਂ ਤਮਾਮ ਜਥੇਬੰਦੀਆਂ ਇਸ ਵਿੱਚ ਸ਼ਿਰਕਤ ਕਰਦੀਆਂ ਨੇ ਜਿਹੜੀਆਂ ਕਿ ਆਪਸ ਦੇ ਵਿੱਚ ਬੇਸ਼ੱਕ ਬੋਲਦੀਆਂ ਵੀ ਨਹੀਂ, ਲੜਾਈ ਝਗੜੇ ਚੱਲ ਰਹੇ ਨੇ, ਪਰ ਇੱਕੋ ਮੰਚ ਤੇ ਫਿਰ ਉਹ ਇਕੱਠੀਆਂ ਹੁੰਦੀਆਂ ਨੇ ਅਤੇ ਸਿਰਫ ਔਰ ਸਿਰਫ ਖਾਲਸੇ ਦੀ ਜਾਂ ਸਿੱਖ ਕੌਮ ਦੀ ਗੱਲ ਹੀ ਕੀਤੀ ਜਾਂਦੀ ਹੈ। ਹੁਣ ਗੱਲ ਕਰਾਂਗੇ sarbat khalsa ਕਿਉਂ ਬੁਲਾਇਆ ਜਾ ਸਕਦਾ ਹੈ। sarbat khalsa ਉਦੋਂ ਬੁਲਾਇਆ ਜਾਂਦਾ ਜਦੋਂ ਸਿੱਖ ਕੌਮ ਤੇ ਕੋਈ ਭੀੜ ਪਈ ਹੋਵੇ ਜਾਂ ਕੋਈ ਬਿਪਤਾ ਆਣ ਪਈ ਹੋਵੇ ਤੇ ਜਾਂ ਫਿਰ ਕੋਈ ਅਜਿਹਾ ਮਸਲਾ ਜੋ ਬਹੁਤ ਗੰਭੀਰ ਹੈ, ਉਸ ਦੇ ਉੱਤੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਤਾਂ ਫਿਰ ਇਹ khalsa ਜਿਹੜਾ sarbat khalsa ਉਹ ਬੁਲਾਇਆ ਜਾਂਦਾ ਹੈ। ਤੇ sarbat khalsa ਉਦੋਂ ਹੀ ਬੁਲਾਇਆ ਜਾ ਸਕਦਾ ਜਦੋਂ ਸਾਰੀਆਂ ਜਥੇਬੰਦੀਆਂ ਦੀ ਸਹਿਮਤੀ ਬਣੇ। ਹੁਣ ਲੱਗੇ ਕਿ ਸਾਰਿਆਂ ਨੂੰ ਕਿ ਹੁਣ sarbat khalsa ਬੁਲਾਉਣਾ ਹੀ ਇੱਕੋ ਇੱਕ ਮਾਰਗ ਰਹਿ ਗਿਆ ਹੈ। ਇਹੀ ਕਦਮ ਚੁੱਕ ਕੇ khalsa panth ਸਿੱਖ ਰਾਜ ਨੂੰ ਜਾਂ ਫਿਰ ਸਿੱਖ ਕੌਮ ਨੂੰ ਜਿਹੜੀ ਢਾਹ ਲੱਗ ਰਹੀ ਹੈ ਉਸ ਤੋਂ ਬਚਾਇਆ ਜਾ ਸਕਦਾ ਹੈ। ਉਦੋਂ ਸਿੱਖ ਕੌਮ ਜਿਹੜੀ ਹੈ ਇਕੱਠੀ ਹੋ ਸਕਦੀ ਹੈ। sarbat khalsa ਬੁਲਾਉਣਾ ਸਿਰਫ ਦੋ ਮੌਕਿਆਂ ਤੇ ਹੀ ਬੁਲਾਇਆ ਜਾ ਸਕਦਾ ਹੈ, ਇੱਕ ਵਿਸਾਖੀ ਤੇ ਤੇ ਇੱਕ ਦੀਵਾਲੀ ਤੇ। ਪਿਛਲੀ 2023 ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਿਸਾਖੀ ਦੇ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੇ ਬੇਨਤੀ ਜ਼ਰੂਰ ਕੀਤੀ ਸੀ ਕਿ sarbat khalsa ਬੁਲਾਇਆ ਜਾਵੇ, ਪਰ ਇਹ ਮੰਗ ਜਿਹੜੀ ਆ ਪੂਰੀ ਨਹੀਂ ਹੋ ਸਕੀ ਸੀ, ਕਿਉਂਕਿ ਉਦੋਂ ਤਖਤ ਸ੍ਰੀ akal takht sahib ਅੰਮ੍ਰਿਤਸਰ ਦੇ ਜਿਹੜੇ ਜਥੇਦਾਰ ਸੀਗੇ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ। ਉਹਨਾਂ ਨੇ ਕਿਹਾ ਸੀ ਕਿ ਫਿਲਹਾਲ ਅਜਿਹੀ ਕੋਈ ਸਥਿਤੀ ਨਹੀਂ ਬਣੀ ਕਿ sarbat khalsa ਬੁਲਾਇਆ ਜਾਵੇ, ਪਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸੀ ਭੀੜ khalsa panth ਤੇ ਆਉਣ ਪੈਂਦੀ ਹੈ ਤਾਂ sarbat khalsa ਬੁਲਾਇਆ ਜਾ ਸਕਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ sarbat khalsa ਬੁਲਾਉਣ ਦਾ ਹੁਕਮ ਕੌਣ ਦੇ ਸਕਦਾ ਹੈ?
ਸਾਡੇ ਸਿੱਖ ਪੰਥ ਦੇ ਵਿੱਚ ਪੰਜ ਤਖਤ ਹੋਏ ਨੇ। ਇਹਨਾਂ ਪੰਜ ਤਖਤਾਂ ਦੇ ਵਿੱਚੋਂ ਸਭ ਤੋਂ ਪਹਿਲਾ ਤਖਤ ਜਿਹੜਾ ਉਹ ਹੈ darbar sahib, ਤਖਤ ਸ੍ਰੀ darbar sahib ਹਰਮੰਦਰ ਸਾਹਿਬ। ਤੁਸੀਂ ਜਦੋਂ ਵੀ ਜਾਂਦੇ ਹੋ darbar sahib ਹਰਮੰਦਰ ਸਾਹਿਬ ਨਤਮਸਤਕ ਹੁੰਦੇ ਹੋ ਅਤੇ ਬਿਲਕੁਲ ਉਹਦੇ ਸਾਹਮਣੇ ਤਖਤ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਣਵਾਇਆ ਸੀ। ਉੱਥੇ ਰਾਜਨੀਤਿਕ ਮਸਲੇ ਜਿਹੜੇ ਸੁਲਝਾਏ ਜਾਂਦੇ ਸੀ, ਧਾਰਮਿਕ ਮਸਲੇ ਸੁਲਝਾਏ ਜਾਂਦੇ ਸੀ, ਯਾਨੀ ਕਿ ਸਭ ਤੋਂ ਪਹਿਲਾ ਜਿਹੜਾ ਤਖਤ ਸੀਗਾ ਉਹ ਸੀ ਤਖਤ darbar sahib ਹਰਮੰਦਰ ਸਾਹਿਬ ਅੰਮ੍ਰਿਤਸਰ। ਤਾਂ ਉੱਥੇ ਪਹਿਲੇ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਇਕੱਤਰ ਹੋਣਗੇ। ਉਹ ਤੋਂ ਬਾਅਦ ਹੁਕਮ ਜਾਰੀ ਹੋਊਗਾ ਸਾਰੇ khalsa panth ਨੂੰ, ਭਾਵੇਂ ਉਹ ਦੇਸ਼ ਵਿੱਚ ਪੰਜਾਬ ਵਿੱਚ ਰਹਿ ਰਹੇ ਨੇ, ਦੇਸ਼ 'ਚ ਰਹਿ ਰਹੇ ਨੇ, ਵਿਦੇਸ਼ਾਂ 'ਚ ਰਹਿ ਰਹੇ ਨੇ, ਉਹ ਸਾਰੀ ਕੌਮ ਜਿਹੜੀ khalsa panth ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੀ ਹੈ, ਉਹਨਾਂ ਸਾਰਿਆਂ ਵਾਸਤੇ ਹੁਕਮ ਜਾਰੀ ਹੋਊਗਾ ਕਿ ਹੁਣ ਸਰਬੱਤ ਖਾਲਸੇ ਦਾ ਸੱਦਾ ਏ ਤੇ ਸਾਰਿਆਂ ਨੂੰ ਇੱਕੋ ਮੰਚ ਦੇ ਉੱਤੇ ਇਕੱਠੇ ਹੋਣ ਦਾ ਹੁਕਮ ਸੁਣਾਇਆ ਗਿਆ ਹੈ। ਯਾਨੀ ਕਿ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹੀ ਇਹ ਹੁਕਮ ਲਗਾ ਸਕਦੇ ਨੇ। ਇਸ ਤੋਂ ਇਲਾਵਾ ਹੋਰ ਕੋਈ ਜਥੇਬੰਦੀ ਜਾਂ ਫਿਰ ਕਿਸੇ ਵੀ ਹੋਰ ਗੁਰੂ ਘਰ ਤੋਂ ਜਿਹੜਾ ਇਹ ਫੈਸਲਾ ਏ ਜਾਂ ਇਹ ਹੁਕਮ ਹੈ ਉਹ ਨਹੀਂ ਸੁਣਾਇਆ ਜਾ ਸਕਦਾ। ਸਿਰਫ ਔਰ ਸਿਰਫ ਤਖਤ ਸਾਹਿਬ ਤੋਂ ਹੀ ਇਸ ਦਾ ਹੁਕਮ ਜਿਹੜਾ ਉਹ ਸੁਣਾਇਆ ਜਾ ਸਕਦਾ ਹੈ। ਹੁਣ ਸਰਬੱਤ ਖਾਲਸਾ ਦੇ ਵਿੱਚ ਜਥੇਬੰਦੀਆਂ ਕਿਹੜੀਆਂ ਸ਼ਾਮਲ ਹੋ ਸਕਦੀਆਂ ਨੇ? ਇੱਥੇ ਇਹ ਸਮਝਣ ਵਾਸਤੇ ਕਿ ਸਰਬੱਤ ਖਾਲਸਾ ਹੁੰਦਾ ਕੀ ਹੈ, ਇਸ ਤੋਂ ਪਹਿਲਾਂ ਅਸੀਂ ਇੱਕ ਗੱਲ ਹੋਰ ਸਮਝ ਲੈਂਦੇ ਹਾਂ। ਥੋੜਾ ਪਿੱਛੇ ਚੱਲਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਦੇ ਸਮੇਂ ਵਿੱਚ। ਬਾਬਾ ਬੰਦਾ ਸਿੰਘ ਬਹਾਦਰ ਦੀ ਜਦੋਂ ਸ਼ਹੀਦੀ ਹੋ ਗਈ ਸੀ ਤਾਂ khalsa panth ਦੋ ਧੜਿਆਂ ਵਿੱਚ ਵੰਡਿਆ ਗਿਆ ਸੀ। ਇੱਕ ਦਾ ਨਾਮ ਸੀ ਬੰਦਈ ਖਾਲਸਾ ਤੇ ਦੂਸਰਾ ਸੀ ਤੱਤ ਖਾਲਸਾ। ਹੁਣ ਸਰਬੱਤ ਖਾਲਸਾ ਸਮਝਣ ਤੋਂ ਪਹਿਲਾਂ ਇਹਨਾਂ ਦੋਨੇ ਖਾਲਸੇ ਦੀਆਂ ਟੁਕੜੀਆਂ ਨੂੰ ਸਮਝਣਾ ਜ਼ਰੂਰੀ ਹੈ। ਬੰਦਈ ਖਾਲਸਾ ਕੌਣ ਸੀ? ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੰਨਣ ਵਾਲੇ। ਉਹਨਾਂ ਨੂੰ ਲੱਗਦਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਗੁਰਗੱਦੀ ਦੇ ਕੇ ਜਿਹੜਾ ਭੇਜਿਆ ਹੈ। ਉਹ ਉਹਨਾਂ ਨੂੰ ਗੁਰੂ ਮੰਨਣ ਲੱਗ ਗਏ ਸੀ ਬੰਦਈ ਖਾਲਸਾ ਵਾਲੇ, ਬਾਬਾ ਬੰਦਾ ਸਿੰਘ ਬਹਾਦਰ ਨੂੰ। ਤੇ ਤੱਤ ਖਾਲਸਾ ਵਾਲੇ ਸੀ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਮੰਨਦੇ ਸੀ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੇ ਵਿੱਚ ਚੱਲਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਯਾਨੀ ਕਿ ਸ਼ਬਦ ਗੁਰੂ ਹੀ ਅੱਜ ਤੋਂ ਤੁਹਾਡਾ ਗੁਰੂ ਹੈ। ਪਰ ਬੰਦਈ ਖਾਲਸੇ ਵਾਲਿਆਂ ਨੂੰ ਲੱਗਦਾ ਸੀ ਕਿ ਸਾਡਾ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਹੈ। ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਿਵਾਦ ਪੈਦਾ ਹੋ ਗਿਆ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦਿੱਲੀ ਬੈਠੇ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਤੱਕ ਇਹ ਗੱਲ ਪਹੁੰਚ ਗਈ। ਉਹ ਵੀ ਚਿੰਤਤ ਹੋਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਖਾਲਸੇ ਦੇ ਦੋ ਪਾੜ ਹੋ ਗਿਆ। ਦੁਸ਼ਮਣ ਵੀ ਇਹੀ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਅਲੱਗ ਕੀਤਾ ਜਾਵੇ, ਕਿਉਂਕਿ ਜਦੋਂ ਤੱਕ ਇਹ ਇਕੱਠੇ ਸੀ ਕੋਈ ਵੀ ਇਹਨਾਂ ਦਾ ਵਾਲ ਨਹੀਂ ਸੀ ਵਿੰਗਾ ਕਰ ਸਕਿਆ। ਹੁਣ ਇੱਥੇ ਦੋ ਤੱਤ ਬਣ ਗਏ ਸੀ, ਦੋ ਖਾਲਸੇ ਦੀਆਂ ਟੁਕੜੀਆਂ ਬਣ ਗਈਆਂ ਸੀ। ਫਿਰ ਮਾਤਾ ਸੁੰਦਰੀ ਜੀ ਨੇ bhai mani singh ji ਨੂੰ ਹੁਕਮ ਲਾਇਆ ਸੀ।
Bhai Mani Singh ji ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ ਤਾਂ ਬੜੀ ਦਲੇਰੀ ਦੇ ਨਾਲ ਗੁਰੂ ਘਰ ਦੇ ਮਹਿਲਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਨੂੰ ਬੜੀ ਦਲੇਰੀ ਦੇ ਨਾਲ ਸਰਸਾ ਦੇ ਨਦੀ ਤੋਂ ਬਚਾ ਕੇ ਦੁਸ਼ਮਣਾਂ ਤੋਂ ਦਿੱਲੀ ਲੈ ਗਏ ਸੀ। ਤੇ bhai mani singh ji, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਤੇ ਹੋਰ ਸਿੰਘਣੀਆਂ ਉਹਨਾਂ ਨੇ ਉੱਥੇ ਡੇਰੇ ਲਾਏ ਸੀ ਦਿੱਲੀ 'ਚ। ਤਾਂ ਫਿਰ ਮਾਤਾ ਸੁੰਦਰੀ ਜੀ ਨੇ, ਮਾਤਾ ਸਾਹਿਬ ਕੌਰ ਨੇ ਡਿਊਟੀ ਲਾਈ ਸੀਗੀ bhai mani singh ji ਦੀ ਕਿ ਤੁਸੀਂ ਇਹ ਮਸਲਾ ਸੁਲਝਾਓ। ਫਿਰ bhai mani singh ji ਨੇ ਇਹਨਾਂ ਦੋਨੇ ਧੜਿਆਂ ਨੂੰ ਬਿਠਾਇਆ ਆਪਸ 'ਚ, darbar sahib ਵਿਖੇ ਮੀਟਿੰਗ ਹੋਈ, ਦੋਨੇ ਧੜੇ ਆਪਸ 'ਚ ਬੈਠੇ, ਇਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਜ਼ਿਆਦਾਤਰ ਜਿਹੜਾ ਫੈਸਲਾ ਆਇਆ ਉਹ ਤੱਤ khalsa ਦੇ ਹੱਕ ਦੇ ਵਿੱਚ ਆਇਆ, ਪਰ ਇਹ ਜਿਹੜਾ ਫੈਸਲਾ ਸੀ ਕੁਝ ਬੰਦਈ ਸਿੰਘਾਂ ਦੇ ਕੁਝ ਮਹੰਤ ਸੀ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਤੇ ਵਿਵਾਦ ਸੁਲਝਣ ਦੀ ਬਜਾਏ ਹੋਰ ਜ਼ਿਆਦਾ ਉਲਝ ਗਿਆ। ਉੱਥੇ ਫਿਰ ਲੜਾਈ ਦੀ ਸਥਿਤੀ ਪੈਦਾ ਹੋ ਗਈ। ਕੁਝ ਬੰਦਈ khalsa ਦੇ ਜਿਹੜੇ ਸਿੰਘ ਸੀਗੇ ਉਹ ਭੱਜ ਗਏ ਤੇ ਕੁਝ ਉੱਥੇ ਹੀ ਮਰ ਗਏ ਤੇ ਕੁਝ ਅਜਿਹੇ ਵੀ ਸੀ ਜਿਨ੍ਹਾਂ ਨੇ ਤੱਤ khalsa ਦੇ ਵਿੱਚ ਸ਼ਮੂਲੀਅਤ ਕਰਤੀ, ਯਾਨੀ ਕਿ ਤੱਤ khalsa ਵਿੱਚ ਸ਼ਾਮਲ ਹੋ ਗਏ। ਤੇ ਫਿਰ ਉਸ ਤੋਂ ਬਾਅਦ ਬੰਦਈ khalsa ਦਾ ਨਾਮੋ ਨਿਸ਼ਾਨ ਮਿਟ ਗਿਆ ਤੇ ਹੁਣ ਜਿੰਨੇ ਵੀ ਸਿੱਖ ਨੇ ਉਹ ਸਾਰੇ ਤੱਤ khalsa ਦੇ ਅਧੀਨ ਨੇ, ਯਾਨੀ ਕਿ ਇੱਕੋ khalsa ਹੈ ਜਿਹਦੇ ਅੰਦਰ ਸਾਰੇ ਸਿੱਖ ਆਉਂਦੇ ਨੇ ਅਤੇ ਸਿਰਫ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਸੀਸ ਝੁਕਾਉਂਦੇ। ਫਿਰ bhai mani singh ji ਨੇ ਇਹਨਾਂ ਦੀ ਜਿਹੜਾ ਫੈਸਲਾ ਕਰਵਾਉਣ ਦੀ ਸਾਰੀ ਪ੍ਰਕਿਰਿਆ ਨਿਭਾਈ ਸੀ। ਤੇ ਹੁਣ ਗੱਲ ਕਰਾਂਗੇ sarbat khalsa ਹੁਣ ਤੱਕ ਕਿੰਨੀ ਵਾਰ ਬੁਲਾਇਆ ਜਾ ਚੁੱਕਿਆ, ਕਦੋਂ ਸਭ ਤੋਂ ਪਹਿਲੇ ਬੁਲਾਇਆ ਸੀ ਤੇ ਕਦੋਂ ਅਖੀਰ ਵਿੱਚ ਬੁਲਾਇਆ ਗਿਆ ਤੇ ਹੁਣ ਕਦੋਂ ਨੌਬਤ ਆ ਸਕਦੀ ਹੈ sarbat khalsa ਬੁਲਾਉਣ ਦੀ। ਜੇਕਰ ਇਤਿਹਾਸ ਨੂੰ ਫਰੋਲਿਆ ਜਾਵੇ ਕੁਝ ਪ੍ਰਮਾਣ ਅਜਿਹੇ ਮਿਲਦੇ ਨੇ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ ਉਸ ਤੋਂ ਬਾਅਦ ਸਿੰਘਾਂ ਦੇ ਉੱਤੇ, ਸਿੱਖਾਂ ਦੇ ਉੱਤੇ ਬਹੁਤ ਅਤਿਆਚਾਰ ਹੋਇਆ ਤੇ ਸਿੱਖ ਜਿਹੜੇ ਆਪਣੀ ਹੋਂਦ ਬਚਾਉਣ ਵਾਸਤੇ ਜੰਗਲਾਂ ਦਾ ਸਹਾਰਾ ਲੈਂਦੇ ਆ। ਤੇ ਇੱਕ ਸਮਾਂ ਫਿਰ ਅਜਿਹਾ ਆ ਗਿਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਇਕੱਠਾ ਕਰਨ ਵਾਸਤੇ ਨਵਾਬ ਕਪੂਰ ਸਿੰਘ ਜੀ ਨੇ ਹੋਕਾ ਦਿੱਤਾ, ਇਹਨਾਂ ਸਾਰਿਆਂ ਨੂੰ ਇਕੱਠੇ ਕੀਤਾ। ਕਿਹਾ ਜਾਂਦਾ ਹੈ ਕਿ ਸਭ ਤੋਂ ਪਹਿਲਾਂ sarbat khalsa ਜਿਹੜਾ ਭਾਈ ਨਵਾਬ ਕਪੂਰ ਸਿੰਘ ਜੀ ਨੇ ਬੁਲਾਇਆ ਸੀ। ਇਹ ਕੁਝ ਇਤਿਹਾਸਕਾਰ ਮੰਨਦੇ ਨੇ ਤੇ ਕੁਝ ਨਹੀਂ ਮੰਨਦੇ। ਕੁਝ ਦਾ ਇਹ ਕਹਿਣਾ ਹੈ ਕਿ 1726 ਦੇ ਵਿੱਚ ਜਦੋਂ ਭਾਈ ਤਾਰਾ ਸਿੰਘ ਡੱਲਵਾ ਦੀ ਸ਼ਹੀਦੀ ਹੋਈ ਸੀ ਉਦੋਂ ਬੁਲਾਇਆ ਗਿਆ ਸੀ। ਤੇ ਦੂਸਰਾ ਜਿਹੜਾ sarbat khalsa ਜੀ bhai mani singh ji ਨੇ ਬੁਲਾਇਆ ਸੀ ਜ਼ਕਰੀਆ ਖਾਂ ਦੇ ਸਮੇਂ, ਜਦੋਂ ਜ਼ਕਰੀਆ ਖਾਂ ਨੂੰ 5000 ਮੋਹਰਾਂ ਦੇ ਕੇ sarbat khalsa ਬੁਲਾਇਆ ਗਿਆ ਸੀ। ਹਾਲਾਂਕਿ 10,000 ਮੋਹਰਾਂ ਦੇਣੀਆਂ ਸੀ, ਪਰ ਪਹਿਲੇ 5000 ਜਮ੍ਹਾਂ ਕਰਵਾਈਆਂ ਤੇ 5000 sarbat khalsa ਦੇ ਸਮਾਗਮ ਤੋਂ ਬਾਅਦ ਜਿਹੜੀਆਂ ਉਹ ਜਮ੍ਹਾਂ ਕਰਵਾਉਣੀਆਂ ਸੀ। ਤੇ ਇਹ sarbat khalsa ਬੁਲਾਉਣ ਕਰਕੇ ਹੀ ਜਿਹੜਾ bhai mani singh ji ਦੀ ਸ਼ਹੀਦੀ ਦਾ ਕਾਰਨ ਵੀ ਬਣਿਆ ਸੀ। ਇਸ ਬਾਬਤ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ, bhai mani singh ji ਦੀ ਸ਼ਹੀਦੀ ਕਿਵੇਂ ਹੋਈ ਸੀ, ਉਹਦੇ ਵਿੱਚ ਇਹ sarbat khalsa ਦਾ ਜ਼ਿਕਰ ਵੀ ਕੀਤਾ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ।
ਤਾਂ ਦੂਸਰਾ ਜਿਹੜਾ ਕਿਹਾ ਜਾਂਦਾ ਹੈ ਕਿ sarbat khalsa ਸੀ, ਉਹ bhai mani singh ji ਨੇ ਬੁਲਾਇਆ ਸੀ, ਇਹਦੇ ਵਿੱਚ ਵੀ ਕੁਝ ਮਤਭੇਦ ਪਾਏ ਜਾਂਦੇ ਨੇ। ਤੇ ਹੁਣ ਗੱਲ ਕਰਾਂਗੇ ਕਦੋਂ ਬੁਲਾਇਆ ਜਾ ਸਕਦਾ sarbat khalsa. ਦੇਖੋ, ਜੇਕਰ ਗੱਲ ਕੀਤੀ ਜਾਵੇ ਇਸ ਸਮੇਂ ਦੀ ਤਾਂ ਲਗਾਤਾਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਇਹ ਮੰਗ ਰੱਖੀ ਗਈ ਸੀ ਕਿ sarbat khalsa ਬੁਲਾਇਆ ਜਾਵੇ। ਪਹਿਲੇ ਵੀ ਜ਼ਿਕਰ ਕੀਤਾ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਮੁਖੀ ਸੀਗੇ ਭਾਈ ਅੰਮ੍ਰਿਤਪਾਲ ਸਿੰਘ, ਜਾਂ ਇਸ ਤੋਂ ਇਲਾਵਾ ਕੁਝ ਹੋਰ ਜਥੇਬੰਦੀਆਂ ਵੀ ਨੇ ਜਿਨ੍ਹਾਂ ਦੇ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ sarbat khalsa ਬੁਲਾਇਆ ਜਾਵੇ। ਹੁਣ ਦੇਖੋ, sarbat khalsa ਬੁਲਾਉਣ ਪਿੱਛੇ ਕਿੱਡਾ ਕੁ ਵੱਡਾ ਮਕਸਦ ਹੋ ਸਕਦਾ ਹੈ। ਹੁਣ ਇਹ ਸਮਝਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਭਾਵੇਂ ਅਸੀਂ ਪੰਜਾਬ 'ਚ ਰਹਿੰਦੇ ਹਾਂ, ਦੇਸ਼ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹਾਂ ਜਾਂ ਵਿਦੇਸ਼ਾਂ 'ਚ ਰਹਿੰਦੇ ਹਾਂ, ਜੇ ਹੁਕਮ ਜਾਰੀ ਹੁੰਦਾ ਕਿ sarbat khalsa ਬੁਲਾਇਆ ਜਾ ਰਿਹਾ ਹੈ ਤਾਂ ਤੁਸੀਂ ਭਾਵੇਂ ਕਿਸੇ ਵੀ ਦੇਸ਼ ਦੇ ਕੋਨੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਇਸ ਸਰਬੱਤ ਖਾਲਸੇ ਦੇ ਵਿੱਚ ਸ਼ਾਮਲ ਹੋਵੋਗੇ। ਮੈਂ ਵੀ ਇੱਕ ਸਿੱਖ ਹਾਂ, ਜੇ ਇਹ ਹੁਕਮ ਜਾਰੀ ਹੁੰਦਾ ਤਾਂ ਮੈਂ ਵੀ ਇਸ sarbat khalsa ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਵਾਂਗਾ। ਤੁਸੀਂ ਜਿੰਨੇ ਵੀ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਇਸ ਮੀਟਿੰਗ ਵਿੱਚ ਸ਼ਾਮਲ ਹੋਵੋਗੇ। ਇੰਨਾ ਵੱਡਾ ਫਰਮਾਨ ਹੈ ਇਹ ਜੋ ਤਖਤ ਸਾਹਿਬ ਤੋਂ ਆਵੇਗਾ, akal takht ਤੋਂ ਇਹ ਜਿਹੜਾ ਹੁਕਮ ਜਾਰੀ ਹੋਵੇਗਾ ਉਸ ਦੇ ਵਿੱਚ ਸਾਰੀ ਸਿੱਖ ਕੌਮ ਜਿਹੜੀ ਹੈ ਉਹ ਸ਼ਾਮਲ ਹੋਵੇਗੀ। ਤਾਂ sarbat khalsa ਉਦੋਂ ਹੀ ਬੁਲਾਇਆ ਜਾ ਸਕਦਾ ਜਦੋਂ khalsa panth ਦੇ ਉੱਤੇ, ਸਿੱਖ ਕੌਮ ਦੇ ਉੱਤੇ ਕੋਈ ਵੱਡੀ ਵਿਪਤਾ ਆਣ ਪਵੇ। ਤਾਂ ਇਹ ਸੀ sarbat khalsa ਦਾ ਇਤਿਹਾਸ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਹਰ ਇੱਕ ਸਿੱਖ ਦੇ ਵਾਸਤੇ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ sarbat khalsa ਹੁੰਦਾ ਕੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੁਸੀਂ ਹੋਰ ਕਿਸ ਤਰੀਕੇ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਇਸ ਤਰੀਕੇ ਦੀਆਂ ਹੋਰ ਜਾਣਕਾਰੀਆਂ ਸਿੱਖ ਕੌਮ ਦੇ ਇਤਿਹਾਸ ਦੇ ਨਾਲ ਜਾਣੂ ਹੋਣ ਵਾਸਤੇ ਸਾਡੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਵੀ ਜਰੂਰ ਕਰਿਓ। ਤੇ ਫਿਲਹਾਲ ਮੈਨੂੰ ਦਿਓ ਇਜਾਜ਼ਤ। waheguru ji ਕਾ khalsa, waheguru ji ਕੀ ਫਤਿਹ।